ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਤਿਹਾਸਕ ਨਗਰ ਬਿਲਗਾ ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀ ਨਿੱਘੀ ਯਾਦ ਦੇ ਵਿੱਚ ਦੋ, ਤਿੰਨ, ਚਾਰ ਜੁਲਾਈ ਨੂੰ ਸਮਾਗਮ ਹੋ ਰਹੇ ਨੇ। ਆਓ ਇਸ ਨੂੰ ਲੈ ਕੇ ਗੁਰੂ ਘਰ ਦੇ ਗ੍ਰੰਥੀ ਸਿੰਘ ਅਤੇ ਮੈਨੇਜਰ ਤੋਂ ਜਾਣਦੇ ਹਾਂ ਕਿ ਕਿਹੋ ਜਿਹੀਆਂ ਇਹਨਾਂ ਸਮਾਗਮਾਂ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ, ਕਿਹੋ ਜਿਹੀਆਂ ਇਸ ਸਮਾਗਮ ਨੂੰ ਲੈ ਕੇ ਨਗਰ ਦੇ ਵਿੱਚ ਸੰਗਤਾਂ ਦੇ ਵਿੱਚ ਉਤਸ਼ਾਹ ਆ। ਆਓ ਜਾਣਦੇ ਹਾਂ। ਤੁਸੀਂ ਇਸ ਵੇਲੇ ਇਹ ਜੋ ਦ੍ਰਿਸ਼ ਦੇਖ ਰਹੇ ਹੋ, ਗੁਰੂ ਘਰ ਦੇ ਦਰਬਾਰ ਸਾਹਿਬ ਦੇ ਅੰਦਰਲੇ ਦ੍ਰਿਸ਼ ਨੇ। ਨੌਜਵਾਨਾਂ ਵੱਲੋਂ ਬਹੁਤ ਹੀ ਸਜਾਵਟ ਫਲਾਵਰਾਂ ਨਾਲ ਕੀਤੀ ਹੋਈ ਹੈ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਹੈੱਡ ਗ੍ਰੰਥੀ ਹਰਪ੍ਰੀਤ ਸਿੰਘ ਕੋਲ, ਮੈਨੇਜਰ ਭੁਪਿੰਦਰ ਸਿੰਘ ਕੋਲ, ਉਹਨਾਂ ਕੋਲ ਜਾਣਦੇ ਹਾਂ ਵੀ ਕਿਹੋ ਜਿਹਾ ਪ੍ਰਬੰਧ ਹੋ ਰਹੇ ਨੇ, ਕਿਹੋ ਜਿਹੀ ਤਿਆਰੀ ਚੱਲਦੀ ਹੈ। ਆਓ ਤੁਸੀਂ ਵੀ ਸੁਣੋ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਸੰਬੰਧੀ ਜੋੜ ਮੇਲੇ ਨੂੰ ਲੈ ਕੇ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ ਕਿ ਇਸ ਗੁਰੂ ਘਰ ਦੇ ਵਿੱਚ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ?
ਸੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੋ ਤਿਨਾਂ ਦੇ ਅਸਥਾਨ ਤੇ ਨਗਰ ਬਿਲਗਾ ਦੀਆਂ ਸੰਗਤਾਂ ਵੱਲੋਂ ਬਹੁਤ ਵਧੀਆ ਉਤਸ਼ਾਹ ਜਿਹੜਾ ਹੈ ਸੰਗਤਾਂ ਦੇ ਵਿੱਚ ਹੈ। ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਹਨ। ਸੰਗਤਾਂ, ਬੱਚੇ, ਨੌਜਵਾਨ, ਬੀਬੀਆਂ ਗੁਰੂ ਘਰ ਵਿਖੇ ਆ ਕਰਕੇ ਸੇਵਾ ਕਰ ਰਹੀਆਂ ਹਨ। ਕੋਈ ਫਲਾਵਰਾਂ ਦੀ ਸੇਵਾ ਕਰ ਰਿਹਾ ਹੈ, ਕੋਈ ਝਾੜੂ ਦੀ ਸੇਵਾ ਕਰ ਰਿਹਾ ਹੈ। ਤੇ ਜੋ ਕੱਲ੍ਹ ਨੂੰ ਉਨੱਤੀ ਜੂਨ ਤੋਂ ਜੋ ਪ੍ਰਭਾਤ ਫੇਰੀਆਂ ਆਰੰਭ ਹੁੰਦੀਆਂ ਹਨ, ਉਨੱਤੀ ਜੂਨ ਤੋਂ ਲੈ ਕਰਕੇ ਇੱਕ ਜੁਲਾਈ ਤੱਕ ਜੋ ਪ੍ਰਭਾਤ ਫੇਰੀਆਂ ਚੱਲਦੀਆਂ ਹਨ, ਉਸ ਤੋਂ ਬਾਅਦ ਜੋ ਇੱਕ ਜੁਲਾਈ ਨੂੰ ਸ੍ਰੀ ਨਿਸ਼ਾਨ ਸਾਹਿਬ ਜੀ ਦੀ ਚੋਲੇ ਸਾਹਿਬ ਦੀ ਜੋ ਸੇਵਾ ਹੁੰਦੀ ਹੈ ਸੋ ਉਸ ਤੋਂ ਬਾਅਦ ਜੋ ਤੀਹ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਹਨ ਦੋ ਤਰੀਕ ਨੂੰ ਭੋਗ ਪਾਏ ਜਾਂਦੇ ਹਨ ਤੇ ਦੋ ਤਰੀਕ ਨੂੰ ਹੀ ਭੋਗਾਂ ਤੋਂ ਬਾਅਦ ਗਿਆਰਾਂ ਵਜੇ ਦੇ ਸਮੇਂ ਦੇ ਨਾਲ ਜੋ ਨਗਰ ਕੀਰਤਨ ਆਰੰਭ ਹੁੰਦਾ ਹੈ, ਇਹ ਨਗਰ ਬਿਲਗਾ ਦੀਆਂ ਸੰਗਤਾਂ ਵੱਲੋਂ ਨਗਰ ਦੇ ਵਿੱਚ ਹੀ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ।
ਜੀ। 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 ਜੀ।
ਗਿਆਰਾਂ ਵਜੇ ਦੇ ਸਮੇਂ ਦੇ ਨਾਲ ਆਰੰਭ ਹੁੰਦਾ ਹੈ। ਸੋ ਉਸ ਤੋਂ ਬਾਅਦ ਅਗਲੇ ਦਿਨ ਜੋ ਤਿੰਨ ਤੇ ਚਾਰ ਤਰੀਕ ਦਾ, ਤਿੰਨ ਤੇ ਚਾਰ ਜੁਲਾਈ ਦਾ ਜੋ ਦੀਵਾਨ ਸਜਦਾ ਹੈ, ਸੋ ਤਿੰਨ ਤਰੀਕ ਦਾ ਜੋ ਰਾਤ ਦਾ ਦੀਵਾਨ ਹੈ, ਉਹ ਭਾਈ ਦਵਿੰਦਰ ਸਿੰਘ ਸੋਢੀ ਜੀ ਸੰਗਤਾਂ ਨੂੰ ਨਿਹਾਲ ਕਰਦੇ ਹਨ ਬਾਰਾਂ ਵਜੇ ਤੱਕ।
ਜੀ। ਜੀ। ਜੀ ਜੀ।
ਸੋ ਜੋ ਚਾਰ ਜੁਲਾਈ ਦਾ ਦੀਵਾਨ ਹੈ, ਉਹ ਦਿਨ ਦਾ ਵੀ ਦੀਵਾਨ ਹੁੰਦਾ ਹੈ ਤੇ ਰਾਤ ਦਾ ਵੀ।
ਜੀ।
ਉਸ ਤੋਂ ਬਾਅਦ ਜੋ ਪੰਜ ਜੁਲਾਈ ਨੂੰ ਜੋ ਨਗਰ ਕੀਰਤਨ ਆਰੰਭ ਹੁੰਦਾ ਹੈ ਨਗਰ ਦੀਆਂ ਸੰਗਤਾਂ ਵੱਲੋਂ, ਉਹ ਬਰਾਤ ਦੇ ਰੂਪ ਦੇ ਵਿੱਚ ਨਗਰ ਵੱਲੋਂ ਸ੍ਰੀ ਮੌ ਸਾਹਿਬ ਵਿਖੇ ਜਾਂਦਾ ਹੈ।
ਜੀ ਜੀ।
ਸੋ ਉਸ ਤੋਂ ਬਾਅਦ ਫਿਰ ਸਮਾਪਤੀ ਹੁੰਦੀ ਹੈ ਜੀ।
ਇਸ ਇਤਿਹਾਸਕ ਜੋੜ ਮੇਲੇ ਨੂੰ ਲੈ ਕੇ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਜੀ ਸੋ ਸੰਗਤਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਕਈ ਸੰਗਤਾਂ ਹਨ ਬਹੁਤ ਘੱਟ ਜਿਨ੍ਹਾਂ ਨੂੰ ਨਹੀਂ ਪਤਾ ਹੈ ਕਿ ਇਹ ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਜੋ ਤਿਨਾਂ ਦਾ ਅਸਥਾਨ ਹੈ। ਇੱਥੇ ਸਤਿਗੁਰੂ ਜੀ ਜਦੋਂ ਆਏ, ਜਦੋਂ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਤਾਂ ਸਤਿਗੁਰੂ ਜੀ ਰਾਹ 'ਚ ਇੱਥੇ ਰੁਕੇ ਸਨ ਇਸ ਨਗਰ ਦੇ ਵਿੱਚ। ਸੋ ਉਸ ਸਮੇਂ ਜੋ ਇਹ ਨਗਰ ਸੀਗਾ ਬਹੁਤ ਗਰੀਬੀ ਦੇ ਵਿੱਚ ਸੀ। ਸਤਿਗੁਰੂ ਜੀ ਆਏ ਇੱਥੇ, ਸਤਿਗੁਰੂ ਜੀ ਨੇ ਇਸ਼ਨਾਨ ਕੀਤਾ।
ਜੀ।
ਸੋ ਇਸ਼ਨਾਨ ਕਰਨ ਤੋਂ ਬਾਅਦ ਸਤਿਗੁਰੂ ਜੀ ਆਪਣੇ ਬਸਤਰ, ਚੋਲਾ, ਸੋ ਮਾਲਾ, ਹਜੂਰੀਆ ਤੇ ਚੌਂਕੀ ਜਿਹਦੇ ਤੇ ਸਤਿਗੁਰਾਂ ਜੀ ਨੇ ਇਸ਼ਨਾਨ ਕੀਤਾ ਸੀ, ਉਹ ਸੰਗਤਾਂ ਨੂੰ, ਨਗਰ ਦੀਆਂ ਸੰਗਤਾਂ ਨੂੰ ਸਤਿਗੁਰੂ ਜੀ ਭੇਟ ਕਰਕੇ ਗਏ ਤੇ ਵਰ ਦਿੱਤਾ। ਸੋ ਸਤਿਗੁਰੂ ਜੀ ਨੇ ਇਹ ਵਰ ਦਿੱਤਾ ਵੀ ਸੱਤ ਪੱਤੀਆਂ ਦੇ ਵਿੱਚ ਜੋ ਇਹ ਨਗਰ ਹੈ ਬੋਲਿਆ ਜਾਵੇਗਾ। ਸੋ ਅੱਜ ਬਹੁਤ ਕਿਰਪਾ ਹੈ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ। ਸੰਗਤਾਂ ਨੂੰ ਇਹੀ ਅਪੀਲ ਹੈ ਕਿ ਨਗਰ ਬਿਲਗਾ ਵਿਖੇ ਜੋ ਸਤਿਗੁਰੂ ਜੀ ਦੇ ਵਿਆਹ ਪੁਰਬ ਨੂੰ ਲੈ ਕਰਕੇ ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਹਨ। ਕੱਲ੍ਹ ਤੋਂ ਜੋ ਉਨੱਤੀ ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਹੁੰਦੀਆਂ ਹਨ। ਜੋ ਦੀਵਾਨ ਹੈ ਤਿੰਨ ਤੇ ਚਾਰ ਜੁਲਾਈ ਦਾ ਹੁੰਦਾ ਹੈ। ਸਰਬੱਤ ਸੰਗਤਾਂ ਜ਼ਰੂਰ ਪਹੁੰਚੋ, ਦੀਵਾਨ ਦੇ ਵਿੱਚ ਹਾਜ਼ਰੀ ਭਰੋ, ਜੀਵਨ ਸਫਲਾ ਕਰੋ ਜੀ।
ਹਾਂਜੀ ਮੈਨੇਜਰ ਸਾਹਿਬ, ਤੁਹਾਡਾ ਕੀ ਨਾਮ ਹੈ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਤੁਸੀਂ ਇੱਥੇ ਗੁਰੂ ਘਰ ਦੇ ਵਿੱਚ ਨਵੇਂ ਆਏ ਹੋ।
ਜੀ ਜੀ ਜੀ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਸੰਬੰਧੀ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਜੋੜ ਮੇਲਾ ਆ ਰਿਹਾ, ਉਹਦੇ ਸੰਬੰਧ ਵਿੱਚ ਕਿਹੋ ਜਿਹੀ ਤਿਆਰੀ ਚੱਲਦੀ ਆ, ਇਹਦੇ ਬਾਰੇ ਸੰਗਤਾਂ ਨੂੰ ਜਾਣਕਾਰੀ ਦਿਓ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਦਾ ਸਾਲਾਨਾ ਜੋੜ ਮੇਲਾ, ਜਿਹੜਾ ਵਿਆਹ ਦੇ ਰੂਪ ਵਿੱਚ, ਪੜਾਅ ਦੇ ਰੂਪ ਵਿੱਚ ਇਸ ਨਗਰ ਵਿਖੇ, ਬਿਲਗਾ ਵਿਖੇ ਮਿਤੀ ਦੋ, ਤਿੰਨ, ਚਾਰ ਅਤੇ ਪੰਜ ਨੂੰ ਨਗਰ ਕੀਰਤਨ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ।
ਇਸ ਦੇ ਤਿਆਰੀ ਸੰਬੰਧੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਤਿਕਾਰਯੋਗ ਸਕੱਤਰ ਮੈਂਬਰ ਸਾਹਿਬਾਨ ਅਤੇ ਸਕੱਤਰ ਸਾਹਿਬਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੰਗਤ ਦੇ ਸਹਿਯੋਗ ਨਾਲ ਪੂਰੀ ਤਿਆਰੀ ਚੱਲ ਰਹੀ ਹੈ ਜੀ। ਮਿਤੀ ਦੋ ਤਰੀਕ ਨੂੰ ਜਿਹੜਾ ਪਿੰਡ ਦੀ ਸੰਗਤ ਵੱਲੋਂ ਨਗਰ ਕੀਰਤਨ ਦੇ ਰੂਪ ਵਿੱਚ ਨਗਰ ਕੀਰਤਨ ਕੱਢਿਆ ਜਾਊਗਾ। ਮਿਤੀ ਤਿੰਨ ਨੂੰ ਧਾਰਮਿਕ ਦੀਵਾਨ ਸਜਣਗੇ ਅਤੇ ਚਾਰ ਨੂੰ ਵੀ ਧਾਰਮਿਕ ਦੀਵਾਨ ਸਜਣਗੇ। ਮਿਤੀ ਪੰਜ ਤਰੀਕ ਨੂੰ ਨਗਰ ਕੀਰਤਨ ਬਰਾਤ ਦੇ ਰੂਪ ਵਿੱਚ ਗੁਰਦੁਆਰਾ ਸ੍ਰੀ ਮੌ ਸਾਹਿਬ ਦੀ ਵਾਸਤੇ ਰਵਾਨਾ ਹੋਵੇਗਾ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਮੈਨੇਜਰ ਸਾਹਿਬ, ਅਹ ਨਗਰ ਕੀਰਤਨ ਨੂੰ ਲੈ ਕੇ ਅਗਾਊਂ ਜਿਹੜੀ ਪ੍ਰਭਾਤ ਫੇਰੀਆਂ ਆ, ਉਹ ਕਿੰਨੀ ਤਰੀਕ ਤੋਂ ਸ਼ੁਰੂ ਆ?
ਪ੍ਰਭਾਤ ਫੇਰੀਆਂ ਮਿਤੀ ਉਨੱਤੀ, ਤੀਹ ਤੇ ਇੱਕ ਤੋਂ ਜਿਹੜੀਆਂ ਆਰੰਭ ਹੋ ਰਹੀਆਂ।
ਇਹ ਬਿਲਗੇ ਦੀਆਂ ਇਲਾਕੇ ਦੀਆਂ ਸੰਗਤਾਂ ਦਾ ਇਸ ਅਹ, ਜੋੜ ਮੇਲੇ ਨੂੰ ਲੈ ਕੇ ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲਦਾ?
ਬਹੁਤ ਉਤਸ਼ਾਹ ਹੈ ਸੰਗਤਾਂ ਵੱਲੋਂ, ਬਹੁਤ ਉੱਚ ਪੱਧਰ 'ਤੇ ਤਿਆਰੀ, ਰਾਤ ਨੂੰ ਵੀ ਤਿਆਰੀ, ਦਿਨ ਤਿਆਰੀ ਕੀਤੀ ਜਾਂਦੀ। ਤੁਸੀਂ ਦੇਖ ਰਹੇ ਹੋ ਪੂਰੀ ਤਿਆਰੀ ਹੋ ਰਹੀ ਹੈ ਜੀ ਤੇ ਇਸ ਕਰਕੇ ਬਹੁਤ ਉਤਸ਼ਾਹ ਹੈ। ਮਹਾਰਾਜ ਕਿਰਪਾ ਕਰੇ, ਗੁਰੂ ਮਹਾਰਾਜ ਦਾ ਸਾਲਾਨਾ ਜੋੜ ਮੇਲਾ ਆਪਾਂ ਰਲ ਮਿਲ ਕੇ
ਬਹੁਤ ਬਹੁਤ ਧੰਨਵਾਦ ਤੁਸੀਂ ਮੈਨੇਜਰ ਸਾਹਿਬ ਇਹ ਜਾਣਕਾਰੀ।
ਕੋਈ ਗੱਲ ਨਹੀਂ, ਧੰਨਵਾਦ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।